ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਸ਼ਿਵਕਰਨ ਸ਼ਰਮਾ, ਕੌਮੀ ਪ੍ਰਧਾਨ, ਵਿਸ਼ਵ ਸ਼ਾਂਤੀ ਸੰਤ ਸਮਾਜ ਭਾਰਤ। ਸੋ ਅੱਜ ਸਾਨੂੰ ਬੜੀ ਹੀ ਖੁਸ਼ੀ ਹੈ ਕਿ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਅਸੀਂ ਜਿਨ੍ਹਾਂ ਦੇ ਨਾਲ ਬੈਠੇ ਹੈ, Sardar Naunehaal Singh Ji, ਜੇ ਇਹਨਾਂ ਦੀ ਉਪਮਾ ਕਰਾਂ ਜਾਂ ਕੋਈ ਵਡਿਆਈ ਕਰਾਂ ਤਾਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਸੋ ਇਹ ਉਹ ਸ਼ਖਸ ਹੈ ਜੋ ਭਾਈ ਦਇਆ ਸਿੰਘ ਜੀ 1699 ਈਸਵੀ ਦੇ ਵਿੱਚ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚੋਜੀ ਪ੍ਰੀਤਮ, ਉਹਨਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਸੋ ਪੰਜ ਪਿਆਰੇ ਜਿਨ੍ਹਾਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ, ਇਹ ਉਹਨਾਂ ਦੀ 14ਵੀਂ ਪੀੜ੍ਹੀ ਹੈ। ਅਸੀਂ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦੇ ਹਾਂ ਕਿ ਵਿਸਾਖੀ ਦੇ ਇਸ ਪਵਿੱਤਰ ਦਿਹਾੜੇ ਤੇ ਅਸੀਂ ਇਹਨਾਂ ਦੇ ਨਾਲ ਬਚਨ ਬਿਲਾਸ ਕਰਨ ਦਾ ਸਾਨੂੰ ਮੌਕਾ ਮਿਲਿਆ ਤੇ ਨਾਲ ਹੀ ਕੋਟਨ ਕੋਟ ਮੁਬਾਰਕਾਂ ਜੀ ਤੁਹਾਨੂੰ ਵਿਸਾਖੀ ਦੀਆਂ, ਖਾਲਸਾ ਪ੍ਰਗਟ ਦਿਵਸ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੀ ਮੇਰੇ ਕੋਲ ਆਏ ਹਨ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਮੈਂ ਰਾਤ ਹੀ ਦਿੱਲੀ ਤੋਂ ਆਇਆ ਔਰ ਵਿਸਾਖੀ ਦਾ ਉੱਥੇ ਇੱਕ ਫੰਕਸ਼ਨ ਸੀ। ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਨੇ ਇਕਬਾਲ ਸਿੰਘ ਜੀ ਲਾਲਪੁਰਾ, ਕੱਲ੍ਹ ਉਹਨਾਂ ਦੇ ਘਰ ਵਿੱਚ ਫੰਕਸ਼ਨ ਸੀ ਤੇ ਮੈਂ ਰਾਤ ਨੂੰ 11 ਵਜੇ ਉੱਥੋਂ ਚੱਲਿਆ ਔਰ ਮੈਂ ਚੰਡੀਗੜ੍ਹ ਇੱਥੇ ਆ ਗਿਆ। ਤੇ ਬਾਬਾ ਜੀ ਦਾ ਮੈਨੂੰ ਮੈਸੇਜ ਮਿਲਿਆ ਕਿ ਅਸੀਂ ਚੰਡੀਗੜ੍ਹ ਤੁਹਾਡੇ ਕੋਲ ਆ ਰਹੇ ਹਾਂ, ਤੇ ਮੈਂ ਕਿਹਾ ਜੀ ਤੁਸੀਂ ਮੇਰੇ ਕੋਲ ਆਓ, ਜੀ ਆਇਆਂ ਨੂੰ ਜੀ। ਔਰ ਬਾਬਾ ਜੀ ਨਾਲ ਬਹੁਤ ਪਿਆਰ ਹੈ ਜੀ ਸਾਡਾ, ਔਰ ਮੈਂ ਤੇ ਕਹਿੰਦਾ ਵਾਹਿਗੁਰੂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਵਿਸਾਖੀ ਦੀ ਇਹਨਾਂ ਨੂੰ ਲੱਖ ਲੱਖ ਵਧਾਈ ਹੋਵੇ। ਜੋ ਦੂਸਰੇ ਪਿਆਰੇ ਸੀ ਭਾਈ ਧਰਮ ਸਿੰਘ ਜੀ, ਉਹ ਹਸਤੀਨਾਪੁਰ ਵਿੱਚ ਰਹਿੰਦੇ ਨੇ। ਬਾਬਾ ਗੁਰਪ੍ਰੀਤ ਸਿੰਘ ਜੀ ਉਹ ਮੇਰੇ ਨਾਲ ਸੀ ਕੱਲ੍ਹ ਵੀ, ਔਰ ਇਹ ਦੋ ਹੀ ਪਰਿਵਾਰ ਜਿਹੜੇ ਨੇ ਮਿਲੇ ਸੀ ਪੰਜ ਪਿਆਰਿਆਂ ਵਿੱਚੋਂ। ਔਰ ਇਹ 300 ਸਾਲ ਵਿੱਚ ਜਿਹੜਾ 99 ਵਿੱਚ 300 ਸਾਲਾ ਮਨਾਇਆ ਸੀ ਬਾਦਲ ਸਾਹਿਬ ਨੇ, ਉਸ ਵਿੱਚ ਇਹ ਪਰਿਵਾਰ ਨੂੰ ਲੱਭਿਆ ਗਿਆ ਸੀ। ਤੇ ਮੈਂ ਸਾਰੇ ਜਗਤ ਦੇ ਸਮੂਹ ਜਿਤਨੇ ਵੀ ਬਾਹਰ ਵਿਦੇਸ਼ਾਂ ਵਿੱਚ ਵੀ ਜਿਹੜੀ ਲੋਕ ਇਸ ਨੂੰ ਦੇਖ ਰਹੇ ਨੇ ਜਾਂ ਸੁਣ ਰਹੇ ਹਨ ਔਰ ਪੂਰੇ ਇੱਥੇ ਭਾਰਤ ਵੀ, ਮੈਂ ਸਾਰਿਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਦਿੰਦਾ ਔਰ ਸਾਰਿਆਂ ਤੇ ਬੜੀ ਮਿਹਰ ਰਹੇ ਵਾਹਿਗੁਰੂ ਦੀ। ਆਪ ਜੀ ਨੂੰ ਦੱਸਣਾ ਚਾਹੁੰਦੇ ਸੀ ਕਿ ਇਹ ਜਿਹੜੇ ਪੰਜ ਪਿਆਰੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਔਰ ਭਾਈ ਹਿੰਮਤ ਸਿੰਘ, ਇਹ ਪੰਜ ਪਿਆਰੇ ਜਿਹੜੇ ਸੀ ਇਹ ਸਭ ਇੱਕ ਅਲੱਗ-ਅਲੱਗ ਜਗ੍ਹਾ ਤੋਂ ਆਏ ਸੀ। ਔਰ ਆਪ ਜੀ ਨੂੰ ਸਾਰਾ ਪਤਾ ਹੈ ਕਿ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦ ਖਾਲਸਾ ਪੰਥ ਸਾਜਿਆ 1699 ਦੇ ਅੰਦਰ, ਤੇ ਜਿਨ੍ਹਾਂ ਨੇ ਸਭ ਤੋਂ ਪਹਿਲੇ ਸ਼ੀਸ਼ ਭੇਟ ਕੀਤਾ, ਉਹ ਭਾਈ ਦਇਆ ਰਾਮ ਸੀ ਔਰ ਦਇਆ ਰਾਮ ਤੋਂ ਦਇਆ ਸਿੰਘ ਬਣੇ। ਮੈਂ ਉਹਨਾਂ ਦੀ ਚੌਥੀ ਪੀੜ੍ਹੀ ਚੋਂ ਬਾਬਾ ਨੌਨਿਹਾਲ ਸਿੰਘ। ਔਰ ਦੂਸਰੇ ਪਿਆਰੇ ਜਿਹੜੇ ਸੀ, ਉਹ ਭਾਈ ਧਰਮਚੰਦ ਸੀ, ਜਿਨ੍ਹਾਂ ਨੇ ਦੂਸਰਾ ਸ਼ੀਸ਼ ਭੇਟ ਕੀਤਾ, ਮਗਰ ਉਹ ਹਸਤੀਨਾਪੁਰ ਦੇ ਸੀ। ਉਹਨਾਂ ਦਾ ਸਥਾਨ ਹਸਤੀਨਾਪੁਰ ਮੇਰਠ ਦੇ ਅੰਦਰ ਹੈ। ਬਾਬਾ ਗੁਰਪ੍ਰੀਤ ਸਿੰਘ ਜੀ, ਉਹ ਮੇਰੇ ਨਾਲ ਰਹਿੰਦੇ ਨੇ, ਉਹ 13ਵੀਂ ਪੀੜ੍ਹੀ ਚੋਂ ਹਨ। ਬਾਕੀ ਕੋਈ ਪਰਿਵਾਰ ਇਹਨਾਂ ਨੂੰ ਨਹੀਂ ਮਿਲਿਆ। ਇਹ 99 ਦੇ ਅੰਦਰ ਜਦ ਬਾਦਲ ਸਾਹਿਬ ਨੇ ਇਹ ਮਨਾਇਆ ਸੀ 300 ਸਾਲ ਅਨੰਦਪੁਰ ਸਾਹਿਬ, ਤੇ ਸਾਰੇ ਪਰਿਵਾਰਾਂ ਨੂੰ ਲੱਭਿਆ ਸੀ। ਇਸ ਦੇ ਅੰਦਰ ਦੋ ਹੀ ਪਰਿਵਾਰ ਇਹ ਜਿਹੜੇ ਮਿਲੇ ਨੇ। ਇੱਕ ਸਾਡਾ ਮਿਲਿਆ ਸੀ ਭਾਈ ਦਇਆ ਸਿੰਘ ਜੀ ਦਾ, ਇੱਕ ਭਾਈ ਧਰਮ ਸਿੰਘ ਜੀ ਦਾ। ਔਰ ਇਹ ਉੱਥੇ ਸਨਮਾਨਿਤ, ਐਸਜੀਪੀਸੀ ਨੇ ਉੱਥੇ ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ। ਔਰ ਮੈਂ ਤੇ ਆਪਣੇ ਆਪ ਨੂੰ ਮੇਰੇ ਬਜ਼ੁਰਗਾਂ ਤੇ ਬਹੁਤ ਵੱਡੀ ਬਖਸ਼ਿਸ਼ ਹੈ ਕਿ ਅੱਜ ਅਸੀਂ ਇਸ ਸਰੂਪ ਵਿੱਚ ਹਾਂ ਔਰ ਸਾਡੀ ਜਿਹੜੀ ਸਾਰਾ ਪਰਿਵਾਰ ਹੈ, ਉਹ ਸਾਰਾ ਸਿੱਖੀ ਸਰੂਪ ਵਿੱਚ ਹੈ। ਔਰ ਬਾਕੀ ਵਾਹਿਗੁਰੂ ਦੀ ਮਿਹਰ ਹੈ। ਮੈਂ ਤਾਂ ਇਹੀ ਕਹਿੰਦਾ ਜੀ ਕਿ ਜੋ ਗੁਰੂ ਸਾਹਿਬ ਨੇ ਪੰਜ ਪਿਆਰੇ ਸਾਜੇ ਸੀ, ਮੈਂ ਸਾਰਿਆਂ ਨੂੰ ਇਹ ਕਹਿੰਦਾ ਕਿ ਜਿਤਨਾ ਵੀ ਪੰਜਾਬ ਦੇ ਅੰਦਰ ਜਿਤਨੇ ਵੀ ਲੋਕ ਹਨ, ਸਾਰੇ ਅੰਮ੍ਰਿਤ ਛਕਣ ਔਰ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ। ਇਹੀ ਮੇਰਾ ਸਾਰਿਆਂ ਨੂੰ ਮੈਸੇਜ ਹੈ। ਔਰ ਮੈਂ ਚਾਹੁੰਦਾ ਕਿ ਪਰਮਾਤਮਾ ਕਰੇ ਤੁਹਾਡੇ ਤੇ ਹਮੇਸ਼ਾ ਚੜ੍ਹਦੀ ਕਲਾ ਰਹੇ। ਔਰ ਇਹ 13 ਤਰੀਕ ਨੂੰ ਜਿਹੜੀ ਵਿਸਾਖੀ ਹੈ, ਇਹਨਾਂ ਨੂੰ ਸਾਰਿਆਂ ਨੂੰ ਤੁਹਾਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।